Hello, my dear children. How are you? Hope you all are fine at home. Yes, ਬੱਚੋ, ਅੱਜ ਕੀ ਦਿਨ ਹੈ? ਸ਼ੁੱਕਰਵਾਰ। ਡੇਟ ਕਿੰਨੀ ਹੈ? sixth eleventh month twenty twenty. ਸੋ ਤੁਸੀਂ ਆਪਣੀ ਬੁੱਕ ਦਾ, ਅੱਜ ਪੰਜਾਬੀ ਦੀ ਕਲਾਸ ਹੈ, ਤਾਂ ਆਪਣੀ ਪੰਜਾਬੀ ਦੀ ਬੁੱਕ ਦਾ ਪੇਜ ਨੰਬਰ ਇਕੱਈ ਓਪਨ ਕਰੋਗੇ। ਅੱਜ ਆਪਾਂ ਤਿੰਨ ਅੱਖਰਾਂ ਵਾਲੇ ਸ਼ਬਦ ਦੀ ਰਿਵੀਜ਼ਨ ਕਰਾਂਗੇ। ਤਾਂ ਤੁਸੀਂ ਇੱਥੇ ਡੇ ਲਿਖੋਗੇ, ਡੇਟ ਲਿਖੋਗੇ। Then let's start our work. ਕਲਮ। ਕਿਸ ਚੀਜ਼ ਦੀ ਪਿਕਚਰ ਹੈ ਇਹ? ਕਲਮ। ਕੱਕਾ ਲੱਲਾ ਮੰਮਾ ਕਲਮ। ਕੱਕਾ ਲੱਲਾ ਮੰਮਾ ਕਲਮ। ਮੇਰੇ ਹੱਥ ਵਿੱਚ ਕੀ ਹੈ? ਕਲਮ। ਠੀਕ ਹੈ, ਕੀ ਹੈ ਇਹ? ਕਲਮ। ਤਾਂ ਕਲਮ ਦੇ ਸਪੈਲਿੰਗ ਕੱਕਾ ਲੱਲਾ ਮੰਮਾ ਕਲਮ। Then next ਭਗਤ, ਭੱਬਾ ਗੱਗਾ ਤੱਤਾ ਭਗਤ। ਜੋ ਪ੍ਰਮਾਤਮਾ ਦਾ ਨਾਮ ਲੈਂਦਾ ਉਸ ਨੂੰ ਕੀ ਕਹਿੰਦੇ ਹੈ? ਭਗਤ। ਭੱਬਾ ਗੱਗਾ ਤੱਤਾ ਭਗਤ। ਨੈਕਸਟ ਬਲਦ, ਬੱਬਾ ਲੱਲੇ ਪੈਰ ਬਿੰਦੀ ਦੱਦਾ ਬਲਦ। ਬੱਬਾ ਲੱਲੇ ਪੈਰ ਬਿੰਦੀ ਦੱਦਾ ਬਲਦ। ਬੱਚੇ, ਡੋਮੈਸਟਿਕ ਐਨੀਮਲ ਹੈ। ਮੰਮਾ ਗੱਗਾ ਰਾਰਾ ਮਗਰ। ਮਗਰਮੱਛ ਦਾ ਛੋਟਾ ਨਾਮ ਕੀ ਹੈ? ਮਗਰ। ਮੰਮਾ ਗੱਗਾ ਰਾਰਾ ਮਗਰ। The next ਭਵਨ, ਭੱਬਾ ਵਾਵਾ ਨੰਨਾ ਭਵਨ। ਭੱਬਾ ਵਾਵਾ ਨੰਨਾ ਭਵਨ। The next ਕੱਕਾ ਮੰਮਾ ਲੱਲਾ ਕਮਲ। ਕੱਕਾ ਮੰਮਾ ਲੱਲਾ ਕਮਲ। On page number twenty-two, ਕੱਕਾ ਲੱਲਾ ਸੱਸੇ ਪੈਰ ਬਿੰਦੀ ਕਲਸ਼। ਜਦੋਂ ਸੱਸੇ ਦੇ ਪੈਰ 'ਚ ਬਿੰਦੀ ਆਂਦੀ ਹੈ ਤਾਂ ਇਹਨੂੰ ਇਹਦੀ ਸਾਊਂਡ ਸ਼ ਸ਼ ਵਾਲੀ ਸਾਊਂਡ ਹੁੰਦੀ ਹੈ ਇਹਦੀ। ਕੱਕਾ ਲੱਲਾ ਸੱਸੇ ਪੈਰ ਬਿੰਦੀ ਕਲਸ਼। ਬੱਬਾ ਟੈਂਕਾ ਨੰਨਾ ਬਟਨ। ਬੱਬਾ ਟੈਂਕਾ ਨੰਨਾ ਬਟਨ। ਕੱਕਾ ਨਾਣਾ ਕੱਕਾ ਕਣਕ। ਕੱਕਾ ਨਾਣਾ ਕੱਕਾ ਕਣਕ। ਰੋਟੀ ਤੁਸੀਂ ਖਾਂਦੇ ਹੋ, ਕਿਸ ਚੀਜ਼ ਦੀ ਬਣਦੀ ਹੈ ਰੋਟੀ? ਕਣਕ ਦੀ। ਬੱਬਾ ਰਾਰਾ ਫੱਫੇ ਪੈਰ ਬਿੰਦੀ ਬਰਫ। ਬੱਬਾ ਰਾਰਾ ਫੱਫੇ ਪੈਰ ਬਿੰਦੀ ਬਰਫ। ਮੰਮਾ ਟੈਂਕਾ ਰਾਰਾ ਮਟਰ। ਮੰਮਾ ਟੈਂਕਾ ਰਾਰਾ ਮਟਰ। ਫੱਫੇ ਪੈਰ ਬਿੰਦੀ ਸੱਸਾ ਲੱਲਾ ਫਸਲ। ਫੱਫੇ ਪੈਰ ਬਿੰਦੀ ਸੱਸਾ ਲੱਲਾ ਫਸਲ। ਨੰਨਾ ਮੰਮਾ ਕੱਕਾ ਨਮਕ। ਨੰਨਾ ਮੰਮਾ ਕੱਕਾ ਨਮਕ। ਸੱਸੇ ਪੈਰ ਬਿੰਦੀ ਰਾਰਾ ਮੰਮਾ ਸ਼ਰਮ। ਸੱਸੇ ਪੈਰ ਬਿੰਦੀ ਰਾਰਾ ਮੰਮਾ ਸ਼ਰਮ। ਰਾਰਾ ਬੱਬਾ ਡਾੜਾ ਰਬੜ। ਰਾਰਾ ਬੱਬਾ ਡਾੜਾ ਰਬੜ।
ਰਬੜ ਨਾਲ ਜਦੋਂ ਕੁਝ ਵੀ ਗਲਤ ਲਿਖਿਆ ਜਾਂਦਾ ਤੁਹਾਡੇ ਤੋਂ, ਤਾਂ ਤੁਸੀਂ ਅਰੇਜ਼ ਕਰਦੇ ਹੋ ਨਾ। ਸੱਸਾ ਡਾੜਾ ਕੱਕਾ ਸੜਕ, ਸੱਸਾ ਡਾੜਾ ਕੱਕਾ ਸੜਕ। ਬੱਬਾ ਲੱਲਾ ਬੱਬਾ ਬੱਲਬ, ਬੱਬਾ ਲੱਲਾ ਬੱਬਾ ਬੱਲਬ। ਕੱਕਾ ਰਾਰਾ ਦੱਦਾ ਕਰਦ, ਕੱਕਾ ਰਾਰਾ ਦੱਦਾ ਕਰਦ। ਸੋ ਬੱਚਿਓ, ਤੁਸੀਂ ਅਭੀ ਆਪਣੀ ਬੁੱਕ ਦਾ ਪੇਜ ਨੰਬਰ ਇੱਕੀ, ਬਾਈ ਐਂਡ ਤੇਈ ਪਹਿਲਾਂ ਚੰਗੀ ਤਰ੍ਹਾਂ ਪੜੋਗੇ, ਸਪੈਲਿੰਗਸ ਲਰਨ ਕਰੋਗੇ, ਫਿਰ ਉਸ ਤੋਂ ਬਾਅਦ ਵਿੱਚ ਵਰਕਸ਼ੀਟ ਕਰੋਗੇ। Thank you, have a nice day.